ਤੁੜੁਮ ਤੁੜੁਮ। Kapil Sharma ਦੇ ਇਸ ਬਿਆਨ ਕਰਕੇ ਸਿੱਖ ਸੰਗਤ ਵਿੱਚ ਭਾਰੀ ਰੋਸ। ਬੁਮ ਬੁਮ ਬੁਮ। ਹੁਣ ਕੁਝ ਲੋਕੀ ਕਹਿਣਗੇ, ਭਾਈ ਆਪ ਦੁੜੁਮ ਦੁੜੁਮ ਬੁੜੁਮ ਬੁੜੁਮ ਕੀ ਹੈ? ਇਹ ਜਿਹੜੇ ਮੀਡੀਆ ਵਾਲੇ ਸਾਡੇ ਵੀਰ ਮਿਊਜ਼ਿਕ ਲਗਾਉਂਦੇ ਨੇ ਨਾ, ਇਹ ਉਹ ਮਿਊਜ਼ਿਕ ਹੈ। ਉਹ ਮਿਊਜ਼ਿਕ ਲਗਾ ਜਾਂਦੇ ਨੇ, ਮੈਂ ਆਪਣੇ ਮੂੰਹ ਤੋਂ ਹੀ ਸਾਊਂਡ ਦੇਤਾ, ਬਸ ਫਰਕ ਇਹ ਨਹੀਂ ਹੈ। ਪਰ ਜੇ ਕਿਸੇ ਨੂੰ ਬੁਰਾ ਲੱਗਿਆ, ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਪਰ
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਕੱਲ ਸੋਸ਼ਲ ਮੀਡੀਆ ਤੇ ਉੱਤੇ ਬੜੀਆਂ ਚੀਜ਼ਾਂ ਵਾਇਰਲ ਹੋ ਰਹੀਆਂ ਨੇ। ਸਿੱਖਾਂ ਸਰਦਾਰਾਂ ਨੂੰ ਬਹੁਤ ਜ਼ਿਆਦਾ ਗੁੱਸਾ ਹੈ Kapil Sharma ਤੇ ਤੇ ਬਹੁਤ ਬੁਰਾ ਭਲਾ ਵੀ ਕਹਿ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ ਸਿੱਖ ਸਰਦਾਰ ਜਿਹੜੇ ਨੇ Kapil Sharma ਨੂੰ। ਤੇ ਇਹਦੇ ਅੰਦਰ ਕੀ ਸੱਚਾਈ ਹੈ, Kapil Sharma ਤੇ ਗੁੱਸਾ ਕਿਉਂ ਹੈ, ਇਸ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
Kapil Sharma ਨੇ ਕੀਤਾ ਦੀਵਾਨ ਟੋਡਰਮਲ ਜੀ ਦਾ ਅਪਮਾਨ। ਦੁੜੁਮ ਦੁੜੁਮ ਦੁੜੁਮ। Kapil Sharma ਦੇ ਇਸ ਬਿਆਨ ਕਰਕੇ ਸਿੱਖ ਸੰਗਤ ਵਿੱਚ ਭਾਰੀ ਰੋਸ। ਬੁਮ ਬੁਮ ਬੁਮ। ਹੁਣ ਕੁਝ ਲੋਕੀ ਕਹਿਣਗੇ, ਭਾਈ ਆਪ ਦੁੜੁਮ ਦੁੜੁਮ ਬੁੜੁਮ ਬੁੜੁਮ ਕੀ ਹੈ? ਇਹ ਜਿਹੜੇ ਮੀਡੀਆ ਵਾਲੇ ਸਾਡੇ ਵੀਰ ਮਿਊਜ਼ਿਕ ਲਗਾਉਂਦੇ ਨੇ ਨਾ, ਇਹ ਉਹ ਮਿਊਜ਼ਿਕ ਹੈ। ਉਹ ਮਿਊਜ਼ਿਕ ਲਗਾ ਜਾਂਦੇ ਨੇ, ਮੈਂ ਆਪਣੇ ਮੂੰਹ ਤੋਂ ਹੀ ਸਾਊਂਡ ਦੇਤਾ, ਬਸ ਫਰਕ ਇਹ ਨਹੀਂ ਹੈ। ਪਰ ਜੇ ਕਿਸੇ ਨੂੰ ਬੁਰਾ ਲੱਗਿਆ, ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਪਰ ਜਦੋਂ ਆਹ ਘਟਨਾ, ਆਹ ਵੀਡੀਓ, ਆਹ ਜਿਹੜੀ ਨਿਊਜ਼ ਚੱਲ ਰਹੀ ਹੈ ਨਾ Kapil Sharma ਦੇ ਬਾਰੇ, ਮੇਰੇ ਸਾਹਮਣੇ ਆਈ ਨਾ, ਮੇਰਾ ਇਹੀ ਰਿਐਕਸ਼ਨ ਸੀਗਾ, ਕੌਣ ਨੇ ਇਹ ਲੋਕ, ਕਿੱਥੋਂ ਆਉਂਦੇ ਨੇ? ਹਾਸਾ ਮਜ਼ਾਕ ਬਹੁਤ ਹੋ ਗਿਆ। ਹੁਣ ਆਪਾਂ ਇਹ ਸਾਰੀ ਘਟਨਾ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। Kapil Sharma ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਵਿੱਚ ਉਹ ਆਪਣੇ ਕੁਲੀਗ, ਆਪਣੇ ਕੋ ਐਕਟਰ ਚੰਦੂ ਨੂੰ ਕਹਿੰਦਾ ਕਿ ਜੇ ਤੇਰੇ ਵਰਗਾ ਬੇਟਾ ਹੋਇਆ ਮੇਰਾ ਤਾਂ ਲੋਕੀ ਕੀ ਕਹਿਣਗੇ, ਬਾਦਸ਼ਾਹ ਅਕਬਰ ਦੇ ਘਰ ਟੋਡਰਮਲ ਪੈਦਾ ਹੋ ਗਿਆ। ਇਸ ਕਲਿੱਪ ਨੂੰ ਲੈ ਕੇ ਕੁਝ ਲੋਕਾਂ ਨੇ ਲੁਧਿਆਣੇ ਦੇ ਵਿੱਚ Kapil Sharma ਤੇ ਕੇਸ ਕਰਨ ਦੀ ਮੰਗ ਕੀਤੀ ਹੈ। ਉਹ ਸੀਪੀ ਸਾਹਿਬ ਦੇ ਦਫ਼ਤਰ ਗਏ ਤੇ ਉਹਨਾਂ ਨੇ ਮੀਡੀਆ ਵਿੱਚ ਵੀ ਸਟੇਟਮੈਂਟ ਦਿੱਤੀ ਕਿ ਦੇਖੋ ਜੀ, Kapil Sharma ਨੇ ਦੀਵਾਨ ਟੋਡਰਮਲ ਜੀ ਦਾ ਅਪਮਾਨ ਕੀਤਾ ਹੈ, ਦੀਵਾਨ ਟੋਡਰਮਲ ਜੀ ਦੇ ਬਾਰੇ ਆਹ ਸ਼ਬਦ ਵਰਤੇ ਹਨ। ਮੈਂ ਇਹਨਾਂ ਸਾਰਿਆਂ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਇਤਿਹਾਸ ਨੂੰ ਬਿਲਕੁਲ ਵੀ ਨਹੀਂ ਪੜ੍ਹਿਆ? ਕੀ ਤੁਸੀਂ ਇੰਨੇ ਜ਼ਿਆਦਾ ਅਣਜਾਣ ਹੋ, ਜਾਂ ਤੁਹਾਡੀ ਕੋਈ Kapil Sharma ਦੇ ਨਾਲ ਪਰਸਨਲ ਈਰਖਾ ਹੈ ਜਿਹਦੇ ਕਰਕੇ ਤੁਸੀਂ ਆਹ ਸਟੇਟਮੈਂਟ ਦੇ ਰਹੇ ਹੋ, ਜਾਂ ਤੁਸੀਂ ਅਣਜਾਣੇ ਵਿੱਚ ਇਹ ਸਟੇਟਮੈਂਟ ਦੇ ਰਹੇ ਹੋ? ਇਹ ਮੈਨੂੰ ਨਹੀਂ ਪਤਾ, ਇਹ ਤਾਂ ਤੁਸੀਂ ਹੀ ਦੱਸਣਾ ਹੈ। ਪਰ ਜੇ ਤੁਸੀਂ ਇਤਿਹਾਸ ਨੂੰ ਪੜ੍ਹਿਆ ਹੁੰਦਾ ਤਾਂ ਤੁਹਾਨੂੰ ਪਤਾ ਲੱਗਦਾ Kapil Sharma ਨੇ ਜਿਸ ਟੋਡਰਮਲ ਦੀ ਗੱਲ ਕੀਤੀ ਹੈ, ਉਹ ਟੋਡਰਮਲ ਦੀਵਾਨ ਟੋਡਰਮਲ ਜੀ ਨਹੀਂ ਹਨ। ਦੀਵਾਨ ਟੋਡਰਮਲ ਜੀ ਅਤੇ ਟੋਡਰਮਲ ਇਹ ਦੋ ਵੱਖ-ਵੱਖ ਸ਼ਖਸੀਅਤ ਹਨ। Kapil Sharma ਨੇ ਇਸ ਵੀਡੀਓ ਵਿੱਚ ਕਿਹਾ ਕਿ ਅਕਬਰ ਦੇ ਘਰ ਟੋਡਰਮਲ ਪੈਦਾ ਹੋ ਗਿਆ। ਜਿੱਥੇ ਟੋਡਰਮਲ ਦਾ ਜ਼ਿਕਰ ਆ ਰਿਹਾ, ਉੱਥੇ ਅਕਬਰ ਦਾ ਵੀ ਜ਼ਿਕਰ ਆ ਰਿਹਾ, ਯਾਨੀ ਕਿ ਇਹ ਟੋਡਰਮਲ ਉਹ ਹੈ ਜੋ ਕਿ ਅਕਬਰ ਦੇ ਸਮੇਂ ਦੇ ਵਿੱਚ ਸੀਗਾ। ਇਹ ਟੋਡਰਮਲ ਕੌਣ ਸੀ, ਮੈਂ ਇਹਦੇ ਬਾਰੇ ਆਪ ਜੀ ਨੂੰ ਥੋੜ੍ਹਾ ਦੱਸਣਾ ਚਾਹੁੰਦਾ ਹਾਂ। ਅਕਬਰ ਦੇ ਨਵ ਰਤਨ ਸਨ, ਨੌ ਰਤਨ ਸਨ। ਇਹਨਾਂ ਨੌ ਰਤਨਾਂ ਵਿੱਚੋਂ ਇੱਕ ਰਤਨ ਸੀ ਟੋਡਰਮਲ, ਜੋ ਕਿ ਅਕਬਰ ਦਾ ਦੀਵਾਨ ਵੀ ਸੀ। ਇਸ ਟੋਡਰਮਲ ਦੇ ਬਾਰੇ ਦੱਸਿਆ ਜਾਂਦਾ ਹੈ ਕਿ ਇਹ ਟੋਡਰਮਲ ਪੰਦਰਾਂ ਸੌ ਤੇਈ ਦੇ ਵਿੱਚ ਪੈਦਾ ਹੋਇਆ ਤੇ ਪੰਦਰਾਂ ਸੌ ਪਚਾਸੀ ਦੇ ਵਿੱਚ ਇਹਦੀ ਮੌਤ ਹੋਈ।
ਪਰ ਜੇ ਆਪਾਂ ਗੱਲ ਕਰਦੇ ਹਾਂ ਕਿ ਇਹ ਟੋਡਰਮਲ ਉਹੀ ਦੀਵਾਨ ਟੋਡਰਮਲ ਜੀ ਸਨ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀਗਾ, ਫਿਰ ਆਪਾਂ ਨੂੰ ਇਹ ਸਮਝਣਾ ਪਏਗਾ ਕਿ ਇਹਦਾ ਜਨਮ ਤਾਂ ਹੋਇਆ ਸੀ ਪੰਦਰਾਂ ਸੌ ਤੇਈ ਦੇ ਵਿੱਚ, ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ ਸਤਾਰਾਂ ਸੌ ਚਾਰ, ਕੁਝ ਇਤਿਹਾਸਕਾਰ ਲਿਖਦੇ ਨੇ ਸਤਾਰਾਂ ਸੌ ਪੰਜ, ਸਤਾਰਾਂ ਸੌ ਚਾਰ ਜਾਂ ਸਤਾਰਾਂ ਸੌ ਪੰਜ। ਜੇ ਟੋਡਰਮਲ ਜੀ ਦਾ ਜਨਮ ਪੰਦਰਾਂ ਸੌ ਤੇਈ ਈਸਵੀ 'ਚ ਹੁੰਦਾ ਹੈ, ਉਹ ਸਤਾਰਾਂ ਸੌ ਚਾਰ ਜਾਂ ਸਤਾਰਾਂ ਸੌ ਪੰਜ ਦੇ ਵਿੱਚ ਉਹ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਦੇ ਹਨ। ਇਹਦਾ ਮਤਲਬ ਜਦੋਂ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ, ਉਸ ਸਮੇਂ ਟੋਡਰਮਲ ਜੀ ਦੀ ਉਮਰ ਇੱਕ ਸੌ ਇਕਿਆਸੀ, ਇੱਕ ਸੌ ਬਿਆਸੀ ਸਾਲ ਦੇ ਕਰੀਬ ਸੀਗੀ। ਕੀ ਇਹ ਹਾਸੋਹੀਣੀ ਗੱਲ ਨਹੀਂ ਹੈਗੀ? ਜਿਹੜੇ ਲੋਕ ਕਪਿਲ ਸ਼ਰਮਾ ਤੇ ਕੇਸ ਕਰਨ ਦੀ ਗੱਲ ਕਰ ਰਹੇ ਹਨ, ਕਪਿਲ ਸ਼ਰਮਾ ਤੇ ਕਾਰਵਾਈ ਕਰਨ ਦੀ ਗੱਲ ਕਰ ਰਹੇ ਹਨ, ਮੈਂ ਉਹਨਾਂ ਨੂੰ ਲੋਕਾਂ ਨੂੰ ਇੱਕੋ ਸਵਾਲ ਪੁੱਛਣਾ ਚਾਹੁੰਦਾ ਹਾਂ, ਕੀ ਤੁਸੀਂ ਇਤਿਹਾਸ ਨੂੰ ਪੜ੍ਹਿਆ ਹੈ? ਜੇ ਤੁਸੀਂ ਇਤਿਹਾਸ ਨੂੰ ਪੜ੍ਹਿਆ ਹੁੰਦਾ ਤਾਂ ਤੁਹਾਨੂੰ ਸਮਝ ਆਂਦਾ ਕਿ ਪੰਡਿਤ ਟੋਡਰਮਲ, ਟੋਡਰਮਲ ਅਤੇ ਦੀਵਾਨ ਟੋਡਰਮਲ ਇਹ ਵੱਖ-ਵੱਖ ਸ਼ਖਸੀਅਤ ਹਨ। ਮੈਂ ਇੱਥੇ ਪੰਡਿਤ ਟੋਡਰਮਲ ਜੀ ਦਾ ਵੀ ਜ਼ਿਕਰ ਕੀਤਾ ਹੈ। ਇਸ ਸਮੇਂ ਦੇ ਵਿਚਕਾਰ ਪੰਦਰਾਂ ਸੌ ਔਰ ਸਤਾਰਾਂ ਸੌ ਦੇ ਵਿਚਕਾਰ ਤਿੰਨ ਚਾਰ ਟੋਡਰਮਲ ਜੀ ਹੋਏ ਹਨ। ਇਤਿਹਾਸ ਵਿੱਚ ਤੁਸੀਂ ਪੜ੍ਹ ਸਕਦੇ ਹੋ। ਆਹ ਆਰਟੀਕਲ ਮੈਂ ਆਪ ਜੀ ਨੂੰ ਦਿਖਾ ਰਿਹਾ, ਆਪ ਜੀ ਆਰਟੀਕਲ ਪੜ੍ਹਿਓ, ਇਹਦੇ ਵਿੱਚ ਆਪ ਜੀ ਨੂੰ ਕਈ ਟੋਡਰਮਲ ਜੀ ਦਾ ਜ਼ਿਕਰ ਮਿਲੇਗਾ। ਜਿਹੜੇ ਦੀਵਾਨ ਟੋਡਰਮਲ ਜੀ ਦੀ ਗੱਲ ਆਪਾਂ ਕਰਦੇ ਹਾਂ, ਜਿਨ੍ਹਾਂ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦੀ ਸੀ, ਉਹਨਾਂ ਦੇ ਜਨਮ ਦੇ ਬਾਰੇ, ਉਹਨਾਂ ਦੇ ਅਕਾਲ ਚਲਾਣੇ ਦੇ ਬਾਰੇ, ਉਹਨਾਂ ਦੇ ਪਰਿਵਾਰ ਦੇ ਬਾਰੇ ਮੈਂ ਕਾਫੀ ਕੁਝ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਕਿਤੇ ਵੀ ਕੋਈ ਜਾਣਕਾਰੀ ਨਹੀਂ ਮਿਲੀ। ਪਰ ਜਿਹੜੇ ਟੋਡਰਮਲ ਦਾ ਜ਼ਿਕਰ ਕਪਿਲ ਸ਼ਰਮਾ ਨੇ ਆਪਣੇ ਸ਼ੋਅ ਦੇ ਵਿੱਚ ਇਸ ਵੀਡੀਓ ਦੇ ਵਿਚਕਾਰ ਕੀਤਾ ਹੈ, ਉਸ ਟੋਡਰਮਲ ਦਾ ਜ਼ਿਕਰ ਆਪ ਜੀ ਨੂੰ ਵਿਕੀਪੀਡੀਆ ਤੇ ਵੀ ਮਿਲ ਜਾਏਗਾ, ਕਈ ਸਾਰੀ ਵੈਬਸਾਈਟਾਂ ਦੇ ਉੱਤੇ ਆਪ ਜੀ ਨੂੰ ਮਿਲ ਜਾਏਗਾ, ਕਈ ਕਿਤਾਬਾਂ ਦੇ ਵਿੱਚ ਮਿਲ ਜਾਏਗਾ, ਕਿਉਂਕਿ ਇਹ ਟੋਡਰਮਲ ਉਹ ਸੀ ਜੋ ਕਿ ਅਕਬਰ ਦਾ ਨਵਰਤਨਾਂ ਵਿੱਚੋਂ ਇੱਕ ਨਵਰਤਨ ਸੀ ਔਰ ਇਹਦਾ ਜਨਮ ਪੰਦਰਾਂ ਸੌ ਤੇਈ ਨੂੰ ਹੋਇਆ, ਪੰਦਰਾਂ ਸੌ ਪਚਾਸੀ ਦੇ ਕਰੀਬ ਇਹਦੀ ਮੌਤ ਹੋਈ। ਉਮੀਦ ਕਰਦਾ ਆਪ ਜੀ ਨੂੰ ਸਾਰੀ ਗੱਲਬਾਤ ਸਮਝ ਆ ਚੁੱਕੀ ਹੋਵੇਗੀ। ਹੁਣ ਮੈਨੂੰ ਨਹੀਂ ਪਤਾ ਕਿ ਇਹਦੇ ਪਿੱਛੇ ਕੀ ਇਹਨਾਂ ਦੀ ਮਨਸ਼ਾ ਹੈ, ਕਿਉਂ ਇਹਨਾਂ ਨੇ ਕਪਿਲ ਦੇ ਉੱਤੇ ਇਹ ਸਾਰਾ ਕੁਝ ਕੀਤਾ। ਅਗਰ ਕੋਈ ਇਹੋ ਜਿਹਾ ਵਿਅਕਤੀ ਹੁੰਦਾ ਜਿਹਨੂੰ ਕੋਈ ਨਹੀਂ ਜਾਣਦਾ, ਤਾਂ ਆਪਾਂ ਇਹ ਕਹਿ ਸਕਦੇ ਸੀ ਕਿ ਆਪਣਾ ਨਾਮ ਬਣਾਉਣ ਦੇ ਲਈ, ਫੇਮਸ ਹੋਣ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ ਹੈ। ਪਰ ਦੱਸਿਆ ਜਾ ਰਿਹਾ ਕਿ ਜਿਨ੍ਹਾਂ ਨੇ ਕਾਰਵਾਈ ਕੀਤੀ ਹੈ ਉਹ ਗਿਆਨੀ ਜੈਲ ਸਿੰਘ ਜੀ ਦੇ ਪੋਤੇ ਹਨ। ਗਿਆਨੀ ਜੈਲ ਸਿੰਘ ਜੀ ਜੋ ਕਿ ਉੱਨੀ ਸੌ ਚੁਰਾਸੀ ਦੇ ਸਮੇਂ ਤੇ ਭਾਰਤ ਦੇ ਰਾਸ਼ਟਰਪਤੀ ਸਨ। ਹੁਣ ਉਹਨਾਂ ਨੂੰ ਫੇਮਸ ਹੋਣ ਦੀ ਲੋੜ ਤਾਂ ਹੈ ਹੀ ਨਹੀਂ, ਉਹ ਤਾਂ ਪਹਿਲੇ ਬਹੁਤ ਜ਼ਿਆਦਾ ਫੇਮਸ ਹਨ, ਫਿਰ ਉਹ ਇਹ ਸਾਰਾ ਕੁਝ ਕਿਉਂ ਕਰ ਰਹੇ ਹਨ? ਮੈਨੂੰ ਇਹ ਲੱਗਦਾ ਕਿ ਸ਼ਾਇਦ ਉਹਨਾਂ ਨੂੰ ਜਾਣਕਾਰੀ ਹੀ ਨਹੀਂ ਸੀ ਪੂਰੀ ਔਰ ਬਿਨਾਂ ਜਾਣਕਾਰੀ ਤੋਂ ਉਹਨਾਂ ਨੇ ਆਹ ਕਾਰਵਾਈ ਕਰਤੀ। ਔਰ ਮੇਰੇ ਹਿਸਾਬ ਨਾਲ ਅਗਰ ਇਹ ਕੇਸ ਕੋਰਟ ਦੇ ਵਿੱਚ ਜਾਂਦਾ ਹੈ ਤਾਂ ਪਹਿਲੀ ਹੀ ਤਾਰੀਖ ਦੇ ਵਿੱਚ ਖਾਰਿਜ ਹੋ ਜਾਵੇਗਾ। ਕਿਉਂ? ਕੋਈ ਕਪਿਲ ਸ਼ਰਮਾ ਨੇ ਖੁਦ ਤਾਂ ਆਣਾ ਨਹੀਂ ਔਰ ਉਹਨਾਂ ਦਾ ਵਕੀਲ ਆ ਕੇ ਇੱਕੋ ਸਵਾਲ ਪੁੱਛੇਗਾ ਕਿ ਤੁਸੀਂ ਇਹ ਦੱਸੋ ਜਾਂ ਇਹ ਸਾਬਿਤ ਕਰੋ ਕਿ ਕਪਿਲ ਸ਼ਰਮਾ ਨੇ ਦੀਵਾਨ ਟੋਡਰਮਲ ਜੀ ਦਾ ਕਿੱਥੇ ਜ਼ਿਕਰ ਕੀਤਾ ਇਸ ਵੀਡੀਓ ਦੇ ਵਿੱਚ।
ਕਿਉਂਕਿ ਜਿਸ ਟੋਡਰਮਲ ਦਾ ਜ਼ਿਕਰ ਕੀਤਾ ਜਾ ਰਿਹਾ, ਨਾਲ ਅਕਬਰ ਦਾ ਵੀ ਜ਼ਿਕਰ ਕੀਤਾ ਜਾ ਰਿਹਾ। ਇਸ ਅਕਬਰ ਦਾ ਸਾਡੇ ਕੋਲ ਪ੍ਰੂਫ ਹੈ, ਇਸ ਟੋਡਰਮਲ ਦਾ ਵੀ ਸਾਡੇ ਕੋਲ ਪ੍ਰੂਫ ਹੈ ਕਿ ਪੰਦਰਾਂ ਸੌ ਤੇਈ ਦੇ ਵਿੱਚ ਇਹਦਾ ਜਨਮ ਹੁੰਦਾ ਹੈ, ਪੰਦਰਾਂ ਸੌ ਪਚਾਸੀ ਦੇ ਵਿੱਚ ਇਹਦੀ ਮੌਤ ਹੋ ਜਾਂਦੀ ਹੈ। ਤੇ ਜਿਹੜੇ ਦੀਵਾਨ ਟੋਡਰਮਲ ਜੀ ਦਾ ਜ਼ਿਕਰ ਤੁਸੀਂ ਕਰ ਰਹੇ ਹੋ, ਉਹ ਸਤਾਰਾਂ ਸੌ ਚਾਰ ਦੇ ਕਰੀਬ ਸਨ। ਤੋ ਸਤਾਰਾਂ ਸੌ ਚਾਰ ਦੇ ਕਰੀਬ ਸਨ ਤਾਂ ਇਹਦਾ ਮਤਲਬ ਉਹ ਇੱਕ ਸੌ ਬਿਆਸੀ ਸਾਲ ਦੇ ਸਨ ਉਸ ਸਮੇਂ। ਕਿ ਤੁਹਾਡੇ ਕੋਲ ਉਹਨਾਂ ਦੀ ਡੇਟ ਆਫ ਬਰਥ ਜਾਂ ਕਦੋਂ ਉਹਨਾਂ ਨੇ ਅਕਾਲ ਚਲਾਣਾ ਕੀਤਾ ਹੈ, ਆਪਾਂ ਫਿਰ ਕਿੱਥੋਂ ਦੇਵਾਂਗੇ? ਕਿਉਂਕਿ ਸਾਡੇ ਕੋਲ ਦੀਵਾਨ ਟੋਡਰਮਲ ਜੀ ਦਾ ਕੁਝ ਰਿਕਾਰਡ ਹੈ ਹੀ ਨਹੀਂ। ਸੋ ਮੇਰੇ ਹਿਸਾਬ ਨਾਲ ਇਹ ਜਿਹੜਾ ਕੇਸ ਹੈ, ਇੱਕ ਦਿਨ 'ਚ ਖਾਰਿਜ ਹੋ ਜਾਏਗਾ, ਇਹਦਾ ਕੋਈ ਫਾਇਦਾ ਨਹੀਂ। ਬਾਕੀ ਇਹਨਾਂ ਦੇ ਪਿੱਛੇ ਇਹਨਾਂ ਦੀ ਕੀ ਮਨਸ਼ਾ ਹੈ, ਕੀ ਕਰਨਾ ਚਾਹੁੰਦੇ ਨੇ, ਕੀ ਨਹੀਂ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਮੈਂ ਤੁਹਾਨੂੰ ਪ੍ਰੂਫ ਦੇ ਆਧਾਰ ਤੇ ਸਾਰੀ ਸੱਚਾਈ ਦੱਸਣਾ ਚਾਹੁੰਦਾ ਸੀਗਾ ਕਿ ਟੋਡਰਮਲ ਅਤੇ ਦੀਵਾਨ ਟੋਡਰਮਲ ਜੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਦੀਵਾਨ ਟੋਡਰਮਲ ਜੀ ਦਾ ਅਸੀਂ ਸਾਰੇ ਸਤਿਕਾਰ ਕਰਦੇ ਹਾਂ, ਪਰ ਮੈਂ ਇੱਥੇ ਇੱਕ ਬੇਨਤੀ ਜ਼ਰੂਰ ਕਰਨਾ ਚਾਹੁੰਦਾ ਹਾਂ ਅਖੀਰ ਦੇ ਵਿੱਚ ਜਾਂਦੇ ਜਾਂਦੇ ਕਿ ਆਪਾਂ ਇਹਨਾਂ ਗੱਲਾਂ ਤੇ ਉਲਝਣ ਦੇ ਨਾਲੋਂ ਕਿ ਕਪਿਲ ਤੇ ਕਾਰਵਾਈ ਕਰ ਦਿਓ, ਉਹ ਤੇ ਕਰ ਦਿਓ, ਉਹ ਤੇ ਕਰ ਦਿਓ, ਜੇ ਆਪਾਂ ਦੀਵਾਨ ਟੋਡਰਮਲ ਜੀ ਦੀ ਜਹਾਜ਼ ਹਵੇਲੀ ਨੂੰ ਸੰਭਾਲ ਲਈਏ, ਕੀ ਉਹ ਜ਼ਿਆਦਾ ਵਧੀਆ ਨਹੀਂ? ਜਾਂ ਅਸੀਂ ਖੋਜਬੀਨ ਕਰਕੇ ਦੀਵਾਨ ਟੋਡਰਮਲ ਜੀ ਦੇ ਬਾਰੇ ਪਤਾ ਲਗਾਉਣ ਦੀ ਕੋਸ਼ਿਸ਼ ਕਰੀਏ ਕਿ ਦੀਵਾਨ ਟੋਡਰਮਲ ਜੀ ਦਾ ਜਨਮ ਕਿੱਥੇ ਹੋਇਆ, ਉਹਨਾਂ ਦੇ ਪਿਤਾ ਜੀ ਕੌਣ ਸਨ, ਮਾਤਾ ਜੀ ਕੌਣ ਸਨ, ਉਹਨਾਂ ਦੀ ਸੁਪਤਨੀ ਕੌਣ ਸੀ, ਉਹਨਾਂ ਦੇ ਕਿੰਨੇ ਬੱਚੇ ਸਨ, ਬੱਚਿਆਂ ਦੇ ਕੀ ਨਾਮ ਸਨ, ਉਹਨਾਂ ਦਾ ਅਕਾਲ ਚਲਾਣਾ ਕਦੋਂ ਹੋਇਆ, ਕਿੱਥੇ ਹੋਇਆ, ਉਹਨਾਂ ਦੇ ਪਰਿਵਾਰ ਦੇ ਨਾਲ ਕੀ ਹੋਇਆ। ਸਾਨੂੰ ਕਿਸੇ ਘਟਨਾ ਬਾਰੇ ਕੋਈ ਜਾਣਕਾਰੀ ਨਹੀਂ ਹੈ। ਸੋ ਅਗਰ ਇਸ ਚੀਜ਼ ਦੇ ਉੱਤੇ ਰਿਸਰਚ ਕੀਤੀ ਜਾਵੇ, ਖੋਜਬੀਨ ਕੀਤੀ ਜਾਵੇ, ਇਹ ਜ਼ਿਆਦਾ ਵਧੀਆ ਨਹੀਂ ਹੈ ਇਹੋ ਜਿਹੇ ਕੰਮ ਕਰਨ ਦੇ ਨਾਲੋਂ? ਮੇਰੀ ਤਾਂ ਇਹ ਸੋਚ ਹੈ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਰਾਹੀਂ ਦੱਸ ਸਕਦੇ ਹੋ ਕਿ ਤੁਸੀਂ ਇਸ ਘਟਨਾ ਨੂੰ ਕਿਵੇਂ ਵੇਖਦੇ ਹੋ। ਮੈਂ ਜਿੰਨੀ ਵੀ ਜਾਣਕਾਰੀ ਸਾਂਝੀ ਕੀਤੀ ਹੈ, ਮੇਰੀ ਸੋਚ ਤੇ ਸਟੱਡੀ ਦੇ ਮੁਤਾਬਿਕ ਹੈ। ਜਿਸ ਟੋਡਰਮਲ ਦੀ ਜਾਣਕਾਰੀ ਮੈਂ ਆਪ ਜੀ ਨੂੰ ਦਿੱਤੀ ਹੈ ਕਿ ਪੰਦਰਾਂ ਸੌ ਤੇਈ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ ਤੇ ਪੰਦਰਾਂ ਸੌ ਪਚਾਸੀ ਦੇ ਵਿੱਚ ਉਹਨਾਂ ਦੀ ਮੌਤ ਹੁੰਦੀ ਹੈ, ਇਹਦਾ ਸਰੋਤ ਹੈ ਪੰਜਾਬੀ ਵਿਸ਼ਵਕੋਸ਼, ਜਿਲਦ ਗਿਆਰ੍ਹਵੀਂ, ਭਾਸ਼ਾ ਵਿਭਾਗ, ਪੰਜਾਬ। ਜੇ ਆਪ ਜੀ ਇਸ ਨੂੰ ਪੜ੍ਹਨਾ ਚਾਹੁੰਦੇ ਹੋ ਵਿਸਥਾਰਪੂਰਵਕ ਤੇ ਮੈਂ ਲਿੰਕ ਡਿਸਕ੍ਰਿਪਸ਼ਨ 'ਤੇ ਦਿੱਤਾ ਹੋਇਆ, ਆਪ ਜੀ ਜਾ ਕੇ ਪੜ੍ਹ ਸਕਦੇ ਹੋ। ਪੇਸ਼ਕਾਰੀ ਕਰਦਿਆਂ ਅਨੇਕਾਂ ਪ੍ਰਕਾਰ ਦੀ ਗਲਤੀਆਂ ਹੋਣਗੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਮੇਰੀ ਗਲਤੀ ਮੇਰੇ ਧਿਆਨ ਚ ਲਿਆਓ, ਮੈਂ ਸੁਧਾਰ ਕਰਾਂ।
ਜੀ ਵੀਰੋ, ਐਸ ਜੀ ਆਈ ਦੀ ਵੀਡੀਓ ਤੇ ਸਾਡੇ ਸਿੱਖ ਭਰਾਵਾਂ ਨੂੰ, ਸਰਦਾਰ ਭਰਾਵਾਂ ਨੂੰ ਮਿਸਅੰਡਰਸਟੈਂਡਿੰਗ ਹੋਈ ਹੈ, ਛੋਟੀ ਜਿਹੀ ਗਲਤਫਹਿਮੀ ਹੋ ਗਈ ਕਿ Kapil Sharma ਨੇ ਜਿਹੜੇ ਟੋਡਰਮਲ ਦੀ ਗੱਲ ਕੀਤੀ, ਉਹ ਉਹ ਅਕਬਰ ਦੇ ਦੌਰ ਦੇ ਅੰਦਰ ਸੀ। ਅਕਬਰ ਦੇ ਦੌਰ ਦੇ ਅੰਦਰ ਜਿਹੜਾ ਟੋਡਰਮਲ ਸੀ, ਉਹਦੀ ਗੱਲ ਕੀਤੀ ਸੀ। ਇਹ ਸਰਦਾਰ ਜੀ ਨੇ ਬੜੀ ਕਲੀਅਰ ਗੱਲ ਕਰਤੀ ਕਿ ਇੱਕ ਮਿਸਅੰਡਰਸਟੈਂਡਿੰਗ ਹੋਈ ਏ, ਗਲਤਫਹਿਮੀ ਹੋਈ ਏ ਸਰਦਾਰ ਵੀਰ ਨੂੰ, ਸਾਡੇ ਸਿੱਖ ਭਰਾਵਾਂ ਨੂੰ, ਤੇ ਜਿਨ੍ਹਾਂ ਦੀ ਵਜ੍ਹਾ ਤੋਂ Kapil Sharma ਨੂੰ ਬੁਰਾ ਭਲਾ ਕਿਹਾ। ਤੇ ਤੇ ਬਾਕੀ ਟੋਡਰਮਲ ਜੀ ਨੂੰ ਕੋਈ ਵੀ ਗਲਤ ਨਹੀਂ ਕਹਿ ਸਕਦਾ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਜਿਹੜੀ ਵੀ ਉਹਨਾਂ ਦੀ ਜਮ੍ਹਾਂ ਪੂੰਜੀ ਸੀ, ਜਿੰਨੀ ਵੀ ਉਹਨਾਂ ਦੇ ਕੋਲ ਮਾਲ ਦੌਲਤ ਸੀ, ਉਹਨਾਂ ਨੇ ਸਾਰੀ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਸੰਸਕਾਰਾਂ ਵਾਸਤੇ ਉਹ ਦਾਨ ਕਰਤੀ ਸੀ। ਤੇ ਮਿਸਅੰਡਰਸਟੈਂਡਿੰਗ ਹੋ ਜਾਂਦੀ ਏ ਤੇ ਇਹਦੀ ਵਜ੍ਹਾ ਤੋਂ ਬੁਰਾ ਭਲਾ ਕਿਹਾ ਗਿਆ, ਟਰੋਲ ਕੀਤਾ ਗਿਆ, ਤੇ ਲੇਕਿਨ ਸਰਦਾਰ ਜੀ ਨੇ ਉਹ ਜਿਹੜੀ ਮਿਸਅੰਡਰਸਟੈਂਡਿੰਗ ਸੀ, ਉਹ ਸਾਰੀ ਦੂਰ ਕੀਤੀ ਏ। ਐਸੀ ਜੀ ਅੱਜ ਦੀ ਵੀਡੀਓ, ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।